ਥਾਣਾ ਫਤਿਹਗੜ੍ਹ ਸਾਹਿਬ ਵਿਖੇ ਵੂਮਨ ਹੈਲਪ ਡੈਸਕ ਦਾ ਫਤਿਹਗੜ੍ਹ ਸਾਹਿਬ ਵਿਖੇ ਐਸਐਸਪੀ ਅਮਿਤ ਕੋਡਲ ਵੱਲੋਂ ਉਦਘਾਟਨ ਕੀਤਾ ਗਿਆ, ਜਿੱਥੇ ਤਾਇਨਾਤ ਕੀਤੀਆਂ ਗਈ ਮਹਿਲਾਵਾਂ ਮੁਲਾਜ਼ਮਾਂ ਵੱਲੋਂ ਪਹਿਲ ਦੇ ਆਧਾਰ ਤੇ ਔਰਤਾਂ, ਬੱਚਿਆਂ ਤੇ ਸੀਨੀਅਰ ਸਿਟੀਜ਼ਨ ਨਾਲ ਸੰਬੰਧਿਤ ਦਰਖਾਸਤਾਂ ਦਾ ਨਿਪਟਾਰਾ ਕੀਤਾ ਜਾਵੇਗਾ। ਇਸ ਡੈਸਕ ਨੂੰ ਪੰਜਾਬ ਪੁਲਿਸ ਮਹਿਲਾ ਮਿੱਤਰ ਦਾ ਨਾਂ ਦਿੱਤਾ ਗਿਆ ਹੈ। ਇਸ ਡੈਸਕ ਦਾ ਮੁੱਖ ਟੀਚਾ ਪੀੜਤਾਂ ਦੀਆਂ ਮੁਸ਼ਕਲਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਨਾ ਹੈ।
ਸੀਐਮ ਪੰਜਾਬ ਵੱਲੋਂ ਅ, ਪੰਜਾਬ ਪੁਲਿਸ ਦੇ ਜਿੰਨੇ ਵੀ ਸਾਂਝ ਕੇਂਦਰ ਹੈ, ਉੱਥੇ ਪੰਜਾਬ ਪੁਲਿਸ ਮਹਿਲਾ ਮਿੱਤਰ ਦਾ ਇੱਕ ਇਨੀਸ਼ੀਏਟਿਵ ਲਾਂਚ ਕੀਤਾ ਗਿਆ ਹੈ। ਇਹਦਾ ਕਨਸੈਪਟ ਇਹ ਹੈ ਕਿ ਜਿੰਨੇ ਵੀ ਸਾਡੇ ਵਿਮਨ ਰਿਲੇਟਡ ਜਾਂ ਬੱਚਿਆਂ ਦੇ ਰਿਲੇਟਡ ਕੰਪਲੇਂਟਸ ਹੈ, ਹੁਣ ਲੇਡੀਜ਼ ਆਪਣੇ ਭਾਵੇਂ ਉਹਨਾਂ ਦੇ ਬੱਚਿਆਂ ਦਾ ਕੇਸ ਹੋਏ, ਉਹਨਾਂ ਨੂੰ ਜਿਹੜੇ ਸਾਂਝ ਕੇਂਦਰ ਹੁੰਦੇ ਆ ਪੰਜਾਬ ਪੁਲਿਸ ਦੇ, ਉੱਥੇ ਡਾਇਰੈਕਟਲੀ ਜਾ ਸਕਦੇ ਆ ਤੇ ਉਹਨਾਂ ਦੀ ਜਿੰਨੀ ਵੀ ਕੰਪਲੇਂਟਸ ਹੈ ਰਿਲੇਟਡ ਟੂ ਲੜਕੀਆਂ ਜਾਂ ਔਰਤਾਂ ਜਾਂ ਬੱਚੇ, ਉੱਥੇ ਜਾ ਕੇ they can directly go there and complaint. ਤੇ ਇੱਥੇ ਅਸੀਂ ਹਰ ਸਾਂਝ ਕੇਂਦਰ 'ਚ ਇੱਕ ਲੇਡੀ ਐਨਜੀਓ ਅਲਾਟ ਕੀਤੀ ਹੈ, ਉਹਨਾਂ ਦੇ ਨਾਲ ਲੇਡੀ ਓਆਰਸ ਲਾਈਆਂ। ਇਹਨਾਂ ਨੂੰ ਅਸੀਂ ਪੀਪੀ ਐਮਐਮ ਕਵਾਂਗੇ, ਪੰਜਾਬ ਪੁਲਿਸ ਮਹਿਲਾ ਮਿੱਤਰ। ਇਹਦਾ ਕਨਸੈਪਟ ਇਹ ਹੈ ਕਿ ਜਦੋਂ ਵੀ ਇਹ ਆਂਦੇ, ਇਹਨਾਂ ਨੂੰ ਸਿਰਫ ਲੇਡੀ ਐਨਜੀਓ ਜਾਂ ਲੇਡੀ ਓਆਰਸ ਹੀ ਡੀਲ ਕਰਨਗੇ ਤੇ ਇਹਨਾਂ ਦਾ ਡਾਇਰੈਕਟਲੀ ਜਿਹੜਾ ਕੰਪਲੇਂਟ ਦਾ ਯੂਆਈਡੀ ਨੰਬਰ ਹੁੰਦਾ ਹੈ, ਉਹ ਸਾਂਝ ਕੇਂਦਰ 'ਚ ਲੱਗ ਸਕਦਾ ਹੈ। ਤੇ ਇਹਨਾਂ ਦੀ ਜਿਹੜੀ ਟਰੈਕਿੰਗ ਹੈ, ਉਹ ਸਾਡੇ ਏਡੀਜੀਪੀ ਸੀਏਡੀ ਗੁਰਪ੍ਰੀਤ ਦਿਓ ਮੈਮ ਹੈ, ਉਹ ਉੱਪਰ ਹੈੱਡਕੁਆਰਟਰਸ 'ਚ ਆਪ ਪਰਸਨਲੀ ਮੋਨੀਟਰ ਕਰਦੇ ਤੇ ਜ਼ਿਲ੍ਹਾ ਲੈਵਲ ਤੇ ਸਾਡੀ D S P crime against women Manjot Kaur ਇਹਨਾਂ ਦੇ ਨੋਡਲ ਆਫੀਸਰ ਹੈ, overly supervised by D C P O S P headquarter Harpal Singh. ਅੱਜ ਮੈਂ ਔਰ ਮੇਰੀ ਟੀਮ ਅਸੀਂ ਆਪਣੇ ਸ- ਜਿੰਨੇ ਵੀ ਥਾਣੇ ਆ, ਉਹਨਾਂ ਦੇ ਸਾਂਝ ਕੇਂਦਰ 'ਚ ਵਿਜ਼ਿਟ ਕਰ ਰਹੇ, ਅਸੀਂ ਦੇਖ ਰਹੇ ਤੇ ਇਹਨਾਂ ਨਾਲ ਇੰਟਰੈਕਸ਼ਨ ਕਰ ਰਹੇ ਕਿ ਤੁਹਾਡਾ ਇਹ ਕਿਵੇਂ ਚੱਲ ਰਿਹਾ ਤੇ ਕੀ ਕੀ ਤੁਹਾਡੀ ਡਿਫਿਕਲਟੀਜ਼ ਫੇਸ ਹੋਣਗੀਆਂ ਤੇ ਕੀ ਤੁਹਾਡਾ ਇਨਫਰਾਸਟ੍ਰਕਚਰ ਹੈ। ਐਂਡ ਆਈਮ ਹੈਪੀ ਕਿ ਇੱਥੇ ਕੰਮ ਵਧੀਆ ਸ਼ੁਰੂ ਹੋ ਗਿਆ ਹੈ। ਐਂਡ ਤੁਹਾਡੇ ਮੀਡੀਅਮ ਦੇ ਥਰੂ ਮੈਂ ਇਹ ਕਨਵੇ ਕਰਾਂਗੀ ਕਿ ਜਿੰਨੀ ਵੀ ਲੇਡੀਜ਼ ਦੀ ਕੋਈ ਕੰਪਲੇਂਟਸ ਹੈ, ਪਲੀਜ਼ ਫੀਲ ਫ੍ਰੀ, ਤੁਸੀਂ ਆ ਕੇ ਇੱਥੇ ਆਪਣੀ ਡਾਇਰੈਕਟਲੀ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ ਐਂਡ we will try ਕਿ ਤੁਹਾਡਾ ਜਲਦੀ ਤੋਂ ਜਲਦੀ ਕੰਪਲੇਂਟ ਦਾ ਨਿਪਟਾਰਾ ਹੋਵੇ।
ਕਿੰਨੇ ਖੋਲ੍ਹੇ ਗਏ ਨੇ ਜੀ ਹੁਣ ਤੱਕ ਜ਼ਿਲ੍ਹੇ ਦੇ ਵਿੱਚ ਆਪਣੇ?
ਸਾਡੇ ਜੀ ਨੌਂ ਪੁਲਿਸ ਸਟੇਸ਼ਨ ਹੈ, ਇਸ ਕਰਕੇ ਨੌਂ ਹੀ ਹੈਗੇ, ਬਟ ਸਾਡਾ ਕਿਉਂਕਿ ਵਿਮਨ ਸੈੱਲ ਹੈ, ਇਸ ਕਰਕੇ ਸਾਡੇ ਟੋਟਲ ਦਸ ਇੱਥੇ ਹੋਣਗੇ ਮਹਿਲਾ ਮਿੱਤਰ।
ਹੁਣ ਤੱਕ ਦਰਖਾਸਤਾਂ ਦਾ ਕੋਈ ਨਿਪਟਾਰਾ ਹੋਇਆ ਜੀ, ਕਿੰਨੀਆਂ ਕੁ ਤਕਰੀਬਨ?
ਹਾਂਜੀ, ਦਰਖਾਸਤਾਂ ਦਾ ਨਿਪਟਾਰਾ ਸਾਡੇ ਨਾਲ ਦੇ ਨਾਲ ਹੋ ਰਿਹਾ, ਬਟ ਜਿਹੜੀ ਕੰਪਲੇਂਟਸ ਥੋੜੀ ਲੰਬੀ ਚੱਲਦੀ ਹੈ, ਉਹਨਾਂ ਦਾ ਥੋੜਾ ਟਾਈਮ ਲੱਗਦਾ, ਬਟ ਕਾਫੀ ਸਾਡੀ ਸਪੀਡ ਵਧੀਆ ਚੱਲ ਰਹੀ ਹੈ।
ਠੀਕ ਹੈ ਮੈਡਮ।